ਆਪ ਸਭ ਜਾਣਦੇ ਹੋ ਕਿ ਪਿਛਲੇ 3-4 ਦਿਨਾਂ ਤੋਂ ਲਗਾਤਾਰ ਬਰਸਾਤ ਤੇ ਡੈਮ ਤੋਂ ਜਿਹੜੇ ਰਿਲੀਜ਼ ਹੋ ਰਹੇ ਆ ਭਾਖੜਾ ਡੈਮ ਤੋਂ, ਉਹਦੇ ਕਰਕੇ ਕਈ ਪਿੰਡਾਂ 'ਚ ਪਾਣੀ ਆ ਗਿਆ। ਸਾਡੇ ਕਲਿੱਤਰਾਂ ਦੇ ਕੁਝ ਲੋਕ ਨੇ ਜਿਹੜੇ ਲੋਅਰ ਬੇਲਾ ਧਿਆਨੀ ਵੀ ਕਹਿੰਦੇ ਆ, ਪਾਰ ਦਰਿਆ ਤੋਂ ਪਾਰ, ਉੱਥੇ ਹੁਣ NDRF ਦੀ ਟੀਮਾਂ ਆ ਗਈਆਂ ਤੇ ਅਗਲੇ ਕੁਝ ਮਿੰਟਾਂ 'ਚ ਇਹਨਾਂ ਦਾ ਰੈਸਕਿਊ ਹੋ ਜੂਗਾ। ਇਦਾਂ ਹੀ ਕੁਝ ਹੋਰ ਪਰਿਵਾਰ, ਇਹਨਾਂ ਨੂੰ ਅਸੀਂ ਪਰਸੋਂ ਬਹੁਤ ਬੇਨਤੀ ਕੀਤੀ ਵੀ ਆਜੋ, ਪਰ ਕਹਿਣਾ ਬਹੁਤ ਔਖਾ ਹੁੰਦਾ, ਘਰ ਬਾਰ ਛੱਡਣਾ ਬਹੁਤ ਔਖਾ ਹੈ। ਇਹ ਨਹੀਂ ਮੰਨੇ ਤੇ ਹੁਣ ਜਦੋਂ ਪਾਣੀ ਵਧਿਆ ਤਾਂ ਇਹਨਾਂ ਦੀ ਸਵੇਰੇ ਕਾਲ ਆਈ ਸੀ। ਸਾਡੇ ਸਾਰੇ ਜਿਹੜੇ ਆ ਰੋਸ਼ਨ ਵੀਰਾ ਜਿਹੜਾ ਪਰਿਵਾਰ ਹੈ, ਉਹਨਾਂ ਨਾਲ ਗੱਲ ਹੋਈ, ਸੁਰੱਖਿਅਤ ਨੇ ਉਹ ਤੇ ਇਹਨਾਂ ਨੂੰ ਹੁਣ ਜਿਹੜਾ ਹੈ ਡੀਸੀ ਸਾਹਿਬ ਮੌਕੇ ਤੇ, ਐਸਐਸਪੀ ਸਾਹਿਬ ਮੌਕੇ ਤੇ ਨੇ ਤੇ ਇਹ ਇੱਥੇ ਜਿਹੜਾ ਰਿਲੀਫ ਹੈ, ਇਦਾਂ ਦੇ ਦੋ ਪੁਆਇੰਟ ਤੇ ਹੋਰ ਰੈਸਕਿਊ ਵਰਕ ਹੋਣਾ ਤੇ ਉਹ ਅਗਲੇ 1-2 ਘੰਟੇ 'ਚ ਕੰਪਲੀਟ ਹੋ ਜਾਊਗਾ। ਇਹਨਾਂ ਨੂੰ ਲਿਆਉਣ ਤੋਂ ਬਾਅਦ ਇਹਨਾਂ ਦੇ ਲੰਗਰ ਪ੍ਰਸ਼ਾਦੇ ਦਾ, ਪਾਣੀ ਦਾ, ਦਵਾਈ ਦਾ ਸਾਰਾ ਬੰਦੋਬਸਤ ਜਿਹੜਾ ਹੈ ਉਹ ਵੀ ਟੀਮ ਖਿਆਲ ਰੱਖੂਗੀ।
ਜੀ ਸਰ।
ਇਸ ਵੇਲੇ ਮੈਂ ਸਾਰਿਆਂ ਨੂੰ ਧਿਆਨ 'ਚ ਲਿਆਉਣਾ ਚਾਹਾਂਗਾ ਕਿ ਭਾਖੜਾ ਡੈਮ ਤੋਂ ਅੱਜ 10,000 ਕਿਊਸੈਕ ਦਾ ਹੋਰ ਪਾਣੀ ਛੱਡਿਆ ਜਾ ਰਿਹਾ ਹੈ। ਯਾਨੀ ਕਿ ਪਹਿਲਾਂ 65,000 ਕਿਊਸੈਕ ਸੀਗਾ ਤੇ ਹੁਣ ਅੱਜ ਦੇ ਦਿਨ 75,000 ਕਿਊਸੈਕ ਪਾਣੀ ਛੱਡਿਆ ਜਾ ਰਿਹਾ ਹੈ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਪ੍ਰਸ਼ਾਸਨ ਵੱਲੋਂ ਜਾਰੀ ਸਮੇਂ-ਸਮੇਂ ਤੇ ਜਿਹੜੀ ਜਾਰੀ ਕੀਤੀਆਂ ਜਾਂਦੀਆਂ ਹਦਾਇਤਾਂ, ਐਡਵਾਈਜ਼ਰੀ, ਉਹਨਾਂ ਦਾ ਕਿਰਪਾ ਕਰਕੇ ਪਾਲਣਾ ਕੀਤੀ ਜਾਵੇ। ਸਾਡੀਆਂ ਟੀਮਾਂ ਸਾਰੀਆਂ ਮੁਸਤੈਦ ਨੇ, ਸਾਡੇ ਰੈਸਕਿਊ ਸੈਂਟਰ ਆਪਰੇਸ਼ਨਲ ਨੇ, ਕਿਸੇ ਵੀ ਤਰ੍ਹਾਂ ਦੀ ਸਹਾਇਤਾ ਤੁਹਾਡੇ ਤੱਕ ਮੁਹੱਈਆ ਕਰਾਈ ਜਾਏਗੀ। ਮੈਂ ਦੁਬਾਰਾ ਤੋਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਸਾਡੀ ਜਿਹੜੀ ਵੀ ਐਡਵਾਈਜ਼ਰੀ ਹੈ ਕਿ ਜਿਹੜੇ ਪਿੰਡ ਹੈਗੇ ਆ, ਲੋ ਲਾਈਂਗ ਪਿੰਡ ਹੈ ਜਾਂ ਜਿਨ੍ਹਾਂ ਨੂੰ ਪਤਾ ਉਹਨਾਂ ਦਾ ਘਰ ਖੇਤਾਂ ਵਿੱਚ ਹੈ ਵੀ ਉੱਥੇ ਪਾਣੀ ਜ਼ਿਆਦਾ ਆ ਸਕਦਾ ਹੈ, ਤਾਂ ਕਿਰਪਾ ਕਰਕੇ ਆਪਣੇ ਘਰਾਂ ਨੂੰ ਵੈਕੇਟ ਕਰੋ ਤੇ ਸਾਡੇ ਰੈਸਕਿਊ ਸੈਂਟਰਸ ਦੇ ਵਿੱਚ ਆਓ। ਆਲਰੇਡੀ ਕਾਫੀ ਲੋਕਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਹੈ, ਸਾਡੇ ਰੈਸਕਿਊ ਸੈਂਟਰਸ ਦੇ ਵਿੱਚ ਆ ਚੁੱਕੇ ਨੇ। ਬਾਕੀਆਂ ਨੂੰ ਵੀ ਮੈਂ ਇਹੀ ਬੇਨਤੀ ਕਰਦਾ ਹਾਂ ਕਿ ਕਿਸੇ ਵੀ ਚੀਜ਼ ਦਾ ਇੰਤਜ਼ਾਰ ਨਾ ਕਰੋ। ਅਸੀਂ ਤੁਹਾਡੀ ਸੁਰੱਖਿਆ ਵਾਸਤੇ ਖੜੇ ਹਾਂ, ਦਿਨ ਰਾਤ ਖੜੇ ਹਾਂ, ਬਟ ਸਾਡੀ ਬੇਨਤੀ ਪ੍ਰਵਾਨ ਕਰੋ ਕਿ ਸਾਡੀ ਐਡਵਾਈਜ਼ਰੀ ਜਿੰਨੀਆਂ ਵੀ ਹੈ ਉਹਨਾਂ ਦੀ ਜ਼ਰੂਰ ਪਾਲਣਾ ਕਰੋ।
ਜੀ ਸਰ।
ਰੂਪਨਗਰ ਜ਼ਿਲ੍ਹੇ ਵਿੱਚ ਹੁਣ ਤੱਕ ਹਾਲਾਤ ਬਿਲਕੁਲ ਠੀਕ ਠਾਕ ਨੇ। ਆਰਮੀ ਦੀ ਕੁਝ ਟੀਮਾਂ ਆਪਣੇ ਚਮਕੌਰ ਸਾਹਿਬ ਏਰੀਆ 'ਚ ਲੱਗੀਆਂ ਹੋਈਆਂ ਨੇ, ਜਿਹੜੇ ਕਿ ਬੰਦ ਦੀ ਰਿਪੇਅਰ ਦਾ ਵਰਕ ਕਰ ਰਹੀਆਂ ਨੇ। ਇਸ ਤੋਂ ਇਲਾਵਾ ਜਿਹੜੀ ਸਾਡੀ NDRF ਦੀ ਟੀਮ ਹੈਗੀ, ਉਹਨੇ ਪਹਿਲਾਂ ਵੀ ਰੈਸਕਿਊ ਆਪਰੇਸ਼ਨਸ ਕੀਤੇ ਹੈਗੇ ਨੇ। ਹੁਣ ਇਸ ਵੇਲੇ ਬੇਲਾ ਧਿਆਨੀ ਲੋਅਰ ਵਿੱਚ ਆਪਾਂ ਖੜੇ ਹੋਏ ਹਾਂ, ਜਿੱਥੇ ਕੁਝ ਇੱਕ ਪਰਿਵਾਰ ਹੈਗੇ ਨੇ, ਉਹਨਾਂ ਦੇ ਸਦੱਸ ਜਿਹੜੇ ਹੈਗੇ ਨੇ ਖੇਤਾਂ 'ਚ ਜਿਹੜੇ ਰਹਿੰਦੇ ਸੀਗੇ, ਉਹ ਫਸੇ ਹੋਏ ਨੇ। ਉਹਨਾਂ ਨੂੰ ਰੈਸਕਿਊ ਕਰਨ ਵਾਸਤੇ ਟੀਮਸ ਆਈਆਂ ਹੋਈਆਂ ਨੇ। ਜਿਵੇਂ ਡੀਸੀ ਸਾਹਿਬ ਨੇ ਪਹਿਲਾਂ ਵੀ ਤੁਹਾਡੇ ਨਾਲ ਗੱਲ ਕੀਤੀ ਹੈਗੀ ਹੈ, ਤੁਹਾਨੂੰ ਦੱਸਿਆ ਹੈਗਾ ਕਿ ਆਪਣੇ ਰਿਲੀਫ ਸੈਂਟਰਸ ਆਪਰੇਸ਼ਨਲਸ ਹੈਗੇ ਨੇ। ਜਿਹੜੇ ਬੰਦੇ ਖੇਤਾਂ 'ਚ ਰਹਿੰਦੇ ਨੇ, ਲੋਅਰ ਰੀਜਨ 'ਚ ਰਹਿੰਦੇ ਹੈਗੇ ਨੇ, ਉਹ ਜ਼ਰੂਰ ਤੋਂ ਜ਼ਰੂਰ ਆਪਣੇ ਘਰਾਂ ਨੂੰ ਵੈਕੇਟ ਕਰਕੇ ਰਿਲੀਫ ਸੈਂਟਰਸ ਤੇ ਜਾਣ, ਤਾਂ ਜੋ ਆਪਾਂ ਨੂੰ ਇਹੋ ਜਿਹੀ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ।